ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਸਿੱਖਿਆ ਵਿਭਾਗ ਦੇ ਵੱਲੋਂ ਇੱਕ ਨਵਾਂ ਨੋਟਿਸ ਜੋ ਹੈ ਉਹ ਜਾਰੀ ਕੀਤਾ ਗਿਆ ਹੈ। ਸੋ ਸਿੱਖਿਆ ਵਿਭਾਗ ਨਾਲ ਜੁੜੀਆਂ ਹੋਈਆਂ ਹੋਰ ਅਪਡੇਟ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਔਰ ਨਾਲ ਦਿੱਤੇ ਹੋਏ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। ਸੋ ਕੀ ਨੋਟਿਸ ਹੈ, ਪੂਰਾ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਦੇ ਵੱਲੋਂ ਮਿਤੀ ਸੱਤ ਛੇ ਚੌਵੀ ਨੂੰ ਜੋ ਹੈ E T T ਤੇਈ ਸੌ ਚੌਂਹਠ ਅਸਾਮੀਆਂ ਨੂੰ ਲੈ ਕੇ ਜੋ ਹੈ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ, ਕਿਉਂਕਿ ਇਸ ਦੇ ਉੱਪਰ ਕਾਫੀ ਸਾਰੇ ਕੇਸ ਵਗੈਰਾ ਚੱਲੇ ਸੀ ਔਰ ਭਰਤੀ ਕੁਐਸ਼ ਐਂਡ ਸੈੱਟ ਅਸਾਈਡ ਹੋ ਗਈ ਸੀ। ਉਸ ਤੋਂ ਬਾਅਦ ਜੋ ਹੈ ਦੁਬਾਰਾ ਭਰਤੀ ਬਹਾਲ ਹੋਈ ਹੈ ਔਰ ਤੇਈ ਸੌ ਚੌਂਹਠ ਭਰਤੀ ਸੰਬੰਧੀ ਜੋ ਹੈ ਦੁਬਾਰਾ ਫਿਰ ਤੋਂ ਡੀਵੀ ਆਰੰਭ ਕਰਨ ਲਈ ਜੋ ਹੈ ਇਹ ਨੋਟਿਸ ਜੋ ਹੈ ਆਇਆ। ਔਰ ਡੀਵੀ ਦੀ ਡੇਟਸ ਜੋ ਹੈ ਉਹ ਮੈਂਸ਼ਨ ਨੇ, ਕਿੰਨੀ ਕੱਟ ਆਫ ਵਾਲਿਆਂ ਨੂੰ ਬੁਲਾਇਆ ਹੈ, ਉਹ ਆਪਾਂ ਪੂਰਾ ਇਸ ਦੇ ਵਿੱਚ ਦੇਖ ਲੈਂਦੇ ਆ। ਠੀਕ ਹੈ, ਸੋ ਨੀਚੇ ਹੀ ਹੈ ਪੇਜ ਜੋ ਕਿ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਮਿਤੀ ਬਾਰਾਂ ਛੇ ਦੋ ਹਜ਼ਾਰ ਚੌਵੀ ਨੂੰ ਓਪਨ ਕੈਟਾਗਰੀ ਦੇ ਵਿੱਚ, ਜਿਸ ਦੇ ਵਿੱਚ ਸਾਰੇ ਕੈਂਡੀਡੇਟ ਜੋ ਹੈ ਉਹ ਆ ਜਾਂਦੇ ਆ, ਇਸ ਦੇ ਵਿੱਚ ਜਿਨ੍ਹਾਂ ਦੇ ਚੌਂਹਠ ਤੋਂ ਲੈ ਕੇ ਬਹੱਤਰ ਤੱਕ ਨੰਬਰ ਸੀ, ਉਹ ਸਾਰੀਆਂ ਕੈਟਾਗਰੀਜ਼ ਨੂੰ ਜੋ ਹੈ ਬਾਰਾਂ ਛੇ ਚੌਵੀ ਨੂੰ ਬੁਲਾਇਆ। ਤੇਰਾਂ ਛੇ ਚੌਵੀ ਨੂੰ ਜੋ ਹੈ ਜਿਨ੍ਹਾਂ ਦੇ ਬਾਹਠ ਨੰਬਰ ਨੇ, ਠੀਕ ਹੈ। ਔਰ ਚੌਦਾਂ ਛੇ ਚੌਵੀ ਨੂੰ ਓਪਨ ਕੈਟਾਗਰੀ ਦੇ ਵਿੱਚ ਜਿਨ੍ਹਾਂ ਦੇ ਇਕਾਹਠ ਅਤੇ ਬਾਹਠ ਨੰਬਰ ਨੇ ਔਰ ਨਾਲ ਜੋ ਹੈ ਜਨਮ ਸਾਲ ਜੋ ਹੈ ਉੱਨੀ ਸੌ ਸਤਾਨਵੇਂ ਅਤੇ ਉੱਨੀ ਸੌ ਸਤਾਨਵੇਂ ਤੋਂ ਬਾਅਦ ਵਾਲੇ, ਠੀਕ ਹੈ। ਔਰ ਨਾਲ ਹੀ ਫਿਜ਼ੀਕਲ ਹੈਂਡੀਕੈਪ ਦੇ ਵਿੱਚ ਔਰਥੋ ਵਾਲੇ ਕੈਂਡੀਡੇਟ ਜਿਨ੍ਹਾਂ ਦੇ ਨੰਬਰ ਪੰਜਾਹ ਤੋਂ ਲੈ ਕੇ ਛਪੰਜਾ ਤੱਕ ਨੇ, ਠੀਕ ਹੈ। ਔਰ ਇਸ ਤੋਂ ਬਾਅਦ ਜੋ ਹੈ ਪੰਦਰਾਂ ਛੇ ਚੌਵੀ ਨੂੰ B C category ਦੇ ਕੈਂਡੀਡੇਟ ਜਿਨ੍ਹਾਂ ਦੇ ਨੰਬਰ ਸਤਵੰਜਾ ਤੋਂ ਲੈ ਕੇ ਸੱਠ ਤੱਕ ਨੇ, ਔਰ ਅਠਾਰਾਂ ਛੇ ਚੌਵੀ ਨੂੰ S C M B ਵਾਲੇ ਜਿਨ੍ਹਾਂ ਦੇ ਨੰਬਰ ਇਕਤਾਲੀ ਤੋਂ ਲੈ ਕੇ ਬਵੰਜਾ ਤੱਕ ਨੇ। ਉੱਨੀ ਛੇ ਚੌਵੀ ਨੂੰ S C R O ਔਰ S C R O ex serviceman ਜਿਨ੍ਹਾਂ ਦੇ ਨੰਬਰ ਛਪੰਜਾ ਤੋਂ ਲੈ ਕੇ ਸੱਠ ਤੱਕ ਨੇ S C R O ਵਾਲੇ, ਔਰ S C R O ex serviceman ਜਿਨ੍ਹਾਂ ਦੇ ਨੰਬਰ ਤੇਤੀ ਤੋਂ ਤਰਵੰਜਾ ਤੱਕ ਨੇ, ਠੀਕ ਹੈ। ਔਰ ਉਸ ਤੋਂ ਬਾਅਦ S C R O candidate ਜਿਨ੍ਹਾਂ ਦੇ ਨੰਬਰ ਚੁਰੰਜਾ ਅਤੇ ਪਚਵੰਜਾ ਨੇ, B C ex serviceman ਜਿਨ੍ਹਾਂ ਦੇ ਨੰਬਰ ਸੈਂਤੀ ਤੋਂ ਅਠਤਾਲੀ ਤੱਕ ਨੇ, ਇਹ ਵੀਹ ਛੇ ਚੌਵੀ ਨੂੰ ਜਾਣਗੇ। ਔਰ ਜਨਰਲ ਐਕਸ ਸਰਵਿਸਮੈਨ ਜਿਨ੍ਹਾਂ ਦੇ ਨੰਬਰ ਛੱਤੀ ਤੋਂ ਪੰਜਾਹ ਤੱਕ ਨੇ, ਔਰ ਨਾਲ ਹੀ E W S category ਦੇ ਕੈਂਡੀਡੇਟ ਜਿਨ੍ਹਾਂ ਦੇ ਨੰਬਰ ਛਪੰਜਾ ਤੋਂ ਲੈ ਕੇ ਸੱਠ ਤੱਕ ਨੇ, ਇਹ ਸਾਰੇ ਕੈਂਡੀਡੇਟ ਆਪਣੀਆਂ ਡੇਟਸ ਨੂੰ ਜੋ ਹੈ ਆਪਣੀ ਡੀਵੀ ਵਾਲੀ ਫਾਈਲ ਜੋ ਹੈ ਉਹ ਲੈ ਕੇ ਜਾਣਗੇ। ਡੀਵੀ ਵਾਲੀ ਫਾਈਲ ਦੇ ਵਿੱਚ ਤੁਸੀਂ ਇਹ ਫਾਰਮ ਜੋ ਹੈ ਫਿਲ ਕਰਨੇ ਹੋਣਗੇ। ਫਾਰਮ ਕਿਵੇਂ ਫਿਲ ਕਰਨਾ ਹੈ, ਉਸ ਦਾ ਪੂਰਾ ਡਿਟੇਲ ਤੁਹਾਨੂੰ ਇਹ ਇਸੇ ਹੀ ਚੈਨਲ ਤੇ ਦੇਖਣ ਨੂੰ ਮਿਲ ਜੇਗੀ। ਔਰ ਨਾਲ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਆ, ਉਸ ਨੂੰ ਲੈ ਕੇ ਵੀ ਇੱਕ ਵੀਡੀਓ ਜੋ ਹੈ ਜਲਦੀ ਹੀ ਅਪਲੋਡ ਇਸੇ ਚੈਨਲ ਤੇ ਕੀਤੀ ਜਾਏਗੀ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ। Thank you so much.